ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਸਭ ਤੋਂ ਤੁਹਾਡਾ ਜਿਹੜਾ ਫੇਵਰੇਟ ਸੂਟ ਹੈਗਾ ਸਾਰਿਆਂ ਦਾ, ਉਹ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਆਪਾਂ ਇਹ ਰੀਲਸ ਆ ਜਿਹੜੀ ਇੰਸਟਾਗ੍ਰਾਮ ਤੇ ਪਾਈ ਸੀ ਜੀ, ਆਪਣਾ ਇੰਸਟਾਗ੍ਰਾਮ ਦਾ ਪੇਜ ਹੈਗਾ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ। ਸੋ ਆਪਾਂ ਉੱਥੇ ਇਹ ਸੂਟ ਪਾਇਆ ਸੀ। ਸੋ ਬਹੁਤ ਹੀ ਜ਼ਿਆਦਾ ਸਾਰਿਆਂ ਨੇ ਪਸੰਦ ਕੀਤਾ, ਬਹੁਤ ਹੀ ਜ਼ਿਆਦਾ ਆਰਡਰ ਆਏ ਹੈਗੇ ਆ, ਬਹੁਤ ਹੀ ਜ਼ਿਆਦਾ ਇਹਦੇ ਸੇ ਸਾਨੂੰ ਕਮੈਂਟ ਆਏ ਆ, ਪ੍ਰਾਈਸ ਵੀ ਪੁੱਛਿਆ। ਸੋ ਉਹਨਾਂ ਲਈ ਆਪਾਂ ਇਹ ਸੂਟ ਦਿਖਾ ਰਹੇ ਹਾਂ। ਜਿੰਨਾ ਜੋ ਵੀ ਕਈ ਕਸਟਮਰ ਹੁੰਦੇ ਆ ਕਿ ਉਹ ਕਹਿੰਦੇ ਆ ਸਾਨੂੰ ਪਿਕਚਰਸ ਦਿਖਾਓ ਵੀ ਪਿਕਚਰ ਭੇਜੋ ਇਹਦੀ। ਸੋ ਪਿਕਚਰ ਪੋਸੀਬਲ ਨਹੀਂ ਹੁੰਦਾ ਜੀ। ਸੋ ਆਪਾਂ ਅੱਜ ਤੁਹਾਨੂੰ ਤੁਹਾਡੇ ਮਨਪਸੰਦ ਜਿਹੜਾ ਸੂਟ ਹੈਗਾ ਉਹ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਇਹਨੂੰ ਜਿਹੜਾ ਰੈਡੀ ਕਰਵਾ ਸਕਦੇ ਹੋ। ਜੇ ਸੇਮ ਹੈ, ਸਾਡੇ ਕੋਲੇ ਸੇਮ ਦੇ ਬਹੁਤ ਸਾਰੇ ਆਰਡਰ ਆਏ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਇਹਦੇ ਸਾਨੂੰ ਕਿੰਨੇ ਆਰਡਰ ਆਏ ਹੈਗੇ ਆ ਜਿਹੜੇ ਅਸੀਂ ਸੇਮ ਸੂਟ ਬਣਾਉਣਾ ਹੈਗਾ। ਅਗਰ ਇਹਦਾ ਜਿਹੜਾ ਦੁਪੱਟਾ ਹੈਗਾ, ਸਾਰੇ ਪੁੱਛਦੇ ਆ ਕਿ ਕਿਉਂ ਤੁਸੀਂ ਔਰਗੈਂਜ਼ਾ ਕਿਹੜਾ ਲਗਾਇਆ ਹੋਇਆ। ਸੋ ਆਪਾਂ ਤੁਹਾਨੂੰ ਅੱਜ ਸਾਰਾ ਇਹਦੇ ਵੀਡੀਓ ਦੇ ਵਿੱਚ ਡਿਟੇਲ ਦੱਸਦੇ ਹਾਂ। ਸੋ ਤੁਸੀਂ ਅਗਰ ਸੇਮ ਦੇਣਾ ਚਾਹੁੰਦੇ ਹੋ, ਦੇ ਸਕਦੇ ਹੋ, ਅਗਰ ਤੁਸੀਂ ਕਲਰ ਕੰਬੀਨੇਸ਼ਨ ਅਲੱਗ ਦੇਣਾ ਚਾਹੁੰਦੇ ਹੋ ਤਾਂ ਅਲੱਗ ਦੇ ਸਕਦੇ ਹੋ, ਕਿਉਂਕਿ ਸਾਡੇ ਕੋਲੇ ਸਾਰਿਆਂ ਲਈ ਪਿਕਚਰਸ ਭੇਜਣਾ ਜਿਹੜਾ ਪੋਸੀਬਲ ਨਹੀਂ ਹੁੰਦਾ, ਕਿਉਂਕਿ ਜਿਹੜੇ ਮੈਸੇਜਿਸ ਆ ਬਹੁਤ ਜ਼ਿਆਦਾ ਹੋ ਜਾਂਦੇ ਆ ਔਰ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਕੌਣ ਸਾਡੇ ਤੋਂ ਪਿਕਚਰ ਮੰਗ ਰਿਹਾ, ਔਰ ਸਾਨੂੰ ਇਹ ਹੁੰਦਾ ਕਿ ਅਸੀਂ ਸਾਰਿਆਂ ਦਾ ਆਨਸਰ ਜ਼ਰੂਰ ਕਰੀਏ। ਅਸੀਂ ਸ਼ਾਮ ਤੱਕ ਸਾਰਿਆਂ ਦਾ ਹੁਣ ਹੀ ਰੂਟੀਨ ਹੈ ਸਾਡਾ ਕਿ ਅਸੀਂ ਹਰ ਇੱਕ ਜਿਹੜਾ ਮੈਸੇਜ ਦਾ ਆਨਸਰ ਆ ਜਿਹੜਾ ਸ਼ਾਮ ਤੱਕ ਜ਼ਰੂਰ ਦਿੰਦੇ ਹਾਂ। ਸੋ ਇਹ ਬਹੁਤ ਹੀ ਪਿਆਰਾ ਜੀ ਗ੍ਰੀਨਿਸ਼ ਸ਼ੇਡ ਹੈਗਾ, ਇਹਦੇ ਤੇ ਇਸ ਤਰ੍ਹਾਂ ਦਾ ਵਰਕ ਹੈ। ਇਹਨੂੰ ਨੀਚੇ ਆਪਾਂ ਔਰਗੈਂਜ਼ਾ ਲਗਾਇਆ ਹੋਇਆ, ਇਹ ਇੱਥੋਂ ਤੱਕ ਔਰਗੈਂਜ਼ਾ ਲੱਗਿਆ ਹੋਇਆ, ਉੱਪਰ ਆ ਜਿਹੜਾ ਵਰਕ ਕੀਤਾ ਹੋਇਆ। ਸੋ ਇਸ ਤਰ੍ਹਾਂ ਬਹੁਤ ਹੀ ਪਿਆਰਾ ਵਰਕ ਹੈ, ਇਹ ਦੇਖੋ, ਬਹੁਤ ਹੀ ਸਿੰਗਲ ਟਾਂਕੇ ਦਾ ਜਿਹੜਾ ਇਹ ਸਿੰਗਲ ਟਾਂਕੇ ਦੇ ਵਿੱਚ ਜਿਹੜਾ ਤਿੱਲੇ ਦਾ ਵਰਕ ਹੋਇਆ ਹੋਇਆ। ਸੋ ਪੀਚ ਕਲਰ ਬਹੁਤ ਹੀ ਪਿਆਰੇ ਜਿਹੇ ਸ਼ੇਡ ਹੈ, ਇਹਦੇ ਤੇ ਇਸ ਤਰ੍ਹਾਂ ਆਪਾਂ ਗਲੇ ਦਾ ਦਿੱਤਾ ਹੋਇਆ ਜੀ। ਸੋ ਦੇਖ ਸਕਦੇ ਹੋ ਤੁਸੀਂ ਗਲੇ ਦਾ ਬਹੁਤ ਹੀ ਪਿਆਰੇ ਜਿਹੇ ਕਲਰ ਕੰਬੀਨੇਸ਼ਨ ਦਿੱਤੇ ਹੋਏ ਆ। ਤੇ ਜਿਹੜਾ ਇਹ ਸਾਈਡਸ ਤੇ ਪਾਇਆ ਹੋਇਆ, ਓਨਲੀ ਬਾਜੂ ਤਾਂ ਗੋਲਡਨ ਕੀਤਾ ਹੋਇਆ, ਕਿਉਂਕਿ ਮੈਨੂੰ ਜ਼ਿਆਦਾ ਜਿਹੜਾ ਕੰਮ ਹੈ ਬਾਜੂ ਤੇ ਨਹੀਂ ਪਸੰਦ ਹੈਗਾ। ਸੋ ਜਿਨ੍ਹਾਂ ਦੇ ਵੀ ਆਰਡਰ ਆਏ ਆ, ਆਪਾਂ ਉਹਨਾਂ ਨੂੰ ਸੇਮ ਬਣਾ ਕੇ ਦੇਣਾ ਜੀ। ਔਰ ਬੈਕ ਤੇ ਆਪਾਂ ਇਸ ਤਰ੍ਹਾਂ ਦੀ ਵੇਲ ਦਿੱਤੀ ਹੋਈ ਹੈ। ਸੋ ਕਿਉਂਕਿ ਸਾਰਿਆਂ ਦੇ ਇਹ ਹੁੰਦਾ ਕਿ ਸਾਨੂੰ ਪਲੀਜ਼ ਦਿਖਾਓ ਤੁਸੀਂ, ਇਹਦੀ ਵੀਡੀਓ ਨਹੀਂ ਤੁਸੀਂ ਪਾਈ ਹੈਗੀ। ਸੋ ਆਪਾਂ ਉਸ ਲਈ ਇਹ ਤੁਹਾਨੂੰ ਸਾਰਿਆਂ ਨੂੰ ਇਹ ਸੂਟ ਦਿਖਾ ਰਹੇ ਹਾਂ। ਜਿਨ੍ਹਾਂ ਨੇ ਵੀ ਆਰਡਰ ਕਰਨਾ ਤੁਸੀਂ ਕਰ ਸਕਦੇ ਹੋ, ਕਿਉਂਕਿ ਸਾਨੂੰ ਬਹੁਤ ਸਾਰੇ ਕੁਐਸਚਨ ਆ ਜਿਹੜੇ ਇਹਦੇ ਸੀਗੇ। ਇਸ ਤਰ੍ਹਾਂ ਇਹ ਪੌਂਚੇ ਤੇ ਵੇਲ ਦਿੱਤੀ ਹੋਈ ਹੈ ਜੀ, ਬਹੁਤ ਹੀ ਬਰੀਕ। ਔਰ ਇਹਦੇ ਆਪਾਂ ਦੁਪੱਟੇ ਦਾ ਤੁਹਾਨੂੰ ਦੱਸਦੇ ਹਾਂ।
ਦੁਪੱਟਾ ਜੀ ਆਪਾਂ ਲਾਇਆ ਹੋਇਆ ਸੈਮੀ ਔਰਗੈਂਜ਼ਾ, ਕਿਉਂਕਿ ਇਹਦੇ 'ਚ ਇਹ ਹੈਗਾ ਕਿ ਜਦੋਂ ਤੁਸੀਂ ਪਿਓਰ ਔਰਗੈਂਜ਼ਾ ਲਗਾਉਂਦੇ ਹੋ, ਉਹ ਥੋੜ੍ਹਾ ਟਰਾਂਸਪੇਰੈਂਟ ਹੋ ਜਾਂਦਾ ਅਤੇ ਉਹਦੇ ਵਿੱਚ ਕਲਰ ਆ ਜਿਹੜਾ ਬਹੁਤ ਘੱਟ ਹੁੰਦਾ, ਔਰ ਚਨੌਨ ਅੱਜ ਕੱਲ੍ਹ ਆਪਾਂ ਵੀਅਰ ਨਹੀਂ ਕਰਦੇ, ਸੋ ਆਪਾਂ ਨੂੰ ਹੁੰਦਾ ਕਿ ਇਸ ਤਰ੍ਹਾਂ ਦਾ ਕੋਈ ਹੋਵੇ, ਜਾਂ ਤੁਸੀਂ ਜੇ ਅਗਰ ਤੁਸੀਂ ਟਿਸ਼ੂ ਵਗੈਰਾ ਚਾਹੁੰਦੇ ਹੋ, ਜ਼ਿਆਦਾ ਸ਼ਾਈਨ ਵਾਲਾ ਹੋ ਜੂ। ਇੰਨਾ ਇਹ ਸਿੰਪਲ ਸੋਬਰ ਸੂਟ ਹੈਗਾ, ਉਹਨੂੰ ਜ਼ਿਆਦਾ ਤੁਸੀਂ ਨਹੀਂ ਕਰ ਸਕਦੇ। ਸੋ ਇਹ ਆਪਾਂ ਸੈਮੀ ਔਰਗੈਂਜ਼ਾ ਲਗਾਇਆ ਜੀ। ਸੈਮੀ ਔਰਗੈਂਜ਼ਾ ਦੇ ਵਿੱਚ ਜਿਹੜਾ ਫਾਈਨ ਕੁਆਲਿਟੀ ਆ ਉਹ ਲਗਾਈ ਹੋਈ ਹੈ। ਇੱਕ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਸਿੰਥੈਟਿਕ ਆਉਂਦਾ, ਤੁਸੀਂ ਦੇਖ ਸਕਦੇ ਹੋ, ਉਹ ਨਹੀਂ ਹੈਗਾ ਇਹ। ਇਹ ਦੇਖੋ, ਇਹ ਹੈਗਾ, ਇਹਦੇ ਵਿੱਚ ਕਲਰ ਕਿੰਨਾ ਆਇਆ ਹੋਇਆ ਪਹਿਲਾਂ ਤਾਂ ਤੁਸੀਂ ਇਹ ਦੇਖੋ। ਜਦੋਂ ਸੈਮੀ ਔਰਗੈਂਜ਼ਾ ਦੇ ਵਿੱਚ ਹੈ ਜਿਹੜਾ ਕਲਰ ਕਾਫੀ ਆਉਂਦਾ ਹੈਗਾ, ਤੁਸੀਂ ਅਗਰ ਪਿਓਰ ਔਰਗੈਂਜ਼ਾ 'ਚ ਦੇਖੋ ਤਾਂ ਟਰਾਂਸਪੇਰੈਂਟ ਹੋਣ ਕਰਕੇ ਉਹਦੇ 'ਚ ਕਲਰ ਹੈ ਜਿਹੜਾ ਬਹੁਤ ਹੀ ਥੋੜ੍ਹਾ ਹੁੰਦਾ, ਅਤੇ ਸਾਈਜ਼ 'ਤੇ ਆਪਾਂ ਕੱਟ ਵਰਕ ਦਿੱਤਾ ਹੋਇਆ। ਜਿਹੜਾ ਆਪਾਂ ਆਰਡਰ ਦੇ ਵਿੱਚ ਹੈ ਉਹ ਸਿੰਪਲ ਕੱਟ ਵਰਕ ਕਰਕੇ ਤੁਹਾਨੂੰ ਦੇਵਾਂਗੇ ਜੀ, ਕਿਉਂਕਿ ਇਹ ਸਾਡੇ ਤੋਂ ਥੋੜ੍ਹਾ ਗਲਤੀ ਨਾਲ, ਕਿਉਂਕਿ ਸੂਟ ਸਾਡਾ ਹਲਕਾ ਹੈਗਾ, ਕੱਟ ਵਰਕ ਸਾਡਾ ਜ਼ਿਆਦਾ ਹੈਵੀ ਹੋ ਗਿਆ, ਉਹਨੂੰ ਆਪਾਂ ਜਿਵੇਂ ਇੰਨੀ ਚੀਜ਼ ਹੈਗੀ ਹੈ ਜਿਹੜੀ ਕੱਟ ਵਰਕ ਕਰਕੇ ਦੇਵਾਂਗੇ। ਬਹੁਤ ਹੀ ਜੈਨੂਅਨ ਰੇਟ ਹੈ ਜੀ ਇਹਦਾ, ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਇਹਨਾਂ ਨੂੰ ਰੱਖਿਆ ਹੋਇਆ, ਕਿਉਂਕਿ ਜਦੋਂ ਸਾਰਿਆਂ ਨੇ ਇਹਨੂੰ ਬਹੁਤ ਪਸੰਦ ਕੀਤਾ, ਸੋ ਸਾਨੂੰ ਵੀ ਇਹ ਹੈਗਾ ਕਿ ਹਰ ਇੱਕ ਕੋਲ ਇਹ ਸੂਟ ਜਾਵੇ, ਤਾਂ ਅਸੀਂ ਬਹੁਤ ਹੀ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਇਹਨੂੰ ਕੀਤਾ ਹੋਇਆ। ਅਗਰ ਤੁਸੀਂ ਇਹਦੇ ਨਾਲ ਪਿਓਰ ਕੋਟਾ ਦਾ ਦੁਪੱਟਾ ਲਗਾਉਂਦੇ ਹੋ ਜੀ, ਉਹਦੀ ਵੀ ਸ਼ਾਈਨ ਹੈਗੀ, ਉਹਦੇ ਵਿੱਚ ਵੀ ਕਲਰ ਆਉਂਦਾ ਹੈਗਾ, ਤਾਂ ਤੁਸੀਂ ਉਹ ਲਗਾ ਸਕਦੇ ਹੋ, ਕਿਉਂਕਿ ਮੇਰੇ ਕੋਲ ਆਲਰੇਡੀ ਜਿਹੜੇ ਕੋਟਾ ਦੇ ਦੁਪੱਟੇ ਹੈਗੇ ਕਾਫੀ ਹੋ ਗਏ ਸੀ। ਸੋ ਆਪਾਂ pure organza, sorry, semi organza ਇਹਦੇ ਵਿੱਚ ਲਗਾਇਆ ਹੈਗਾ। ਸੋ ਅਗਰ ਤੁਸੀਂ ਵੀ ਠੀਕ ਜਿਹੇ ਸੂਟ ਦੇ ਵਿੱਚ ਇਹਨੂੰ ਲਾਉਣਾ ਚਾਹੁੰਦੇ ਹੋ ਤਾਂ ਇਹ ਪ੍ਰਾਈਸ ਵੀ ਠੀਕ ਹੋ ਜਾਂਦਾ, ਕਿਉਂਕਿ ਇਹ ਸੈਮੀ ਔਰਗੈਂਜ਼ਾ ਹੈਗਾ, ਇਸੇ ਲਈ ਇਹਦੀ ਪ੍ਰਾਈਸ ਹੈ ਜਿਹੜੀ ਆਪਾਂ ਤੁਹਾਨੂੰ ਦਿੱਤੀ ਹੈ। ਇਹ ਆਪਾਂ ਪਹਿਲਾਂ ਵੀ ਤੁਹਾਨੂੰ ਸ਼ੋਅ ਕੀਤਾ, ਸੇਮ ਡਿਜ਼ਾਈਨ ਹੈ ਜੀ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਹੈਗਾ। ਇਹ ਬਿਲਕੁਲ ਬਰਾਊਨ ਸ਼ੇਡ ਤੇ ਬਣਿਆ ਹੋਇਆ, ਇਹ ਜਾਰਜਟ ਤੇ ਬਣਿਆ ਹੋਇਆ, ਬਿਲਕੁਲ ਮਾਊਸ ਜਿਹਾ ਸ਼ੇਡ ਹੈ। ਇਹ ਦੇਖੋ, ਆਹ ਕਲਰ ਹੈ ਜੀ ਇਹਦਾ, ਕਈ ਵਾਰ ਬਹੁਤ ਜ਼ਿਆਦਾ ਲਾਈਟ ਹੋ ਜਾਂਦਾ ਇਸ ਤਰ੍ਹਾਂ। ਔਰ ਇਹ ਜਾਰਜਟ ਤੇ ਹੀ ਵਰਕ ਹੋਇਆ ਹੋਇਆ, ਜਿਹੜਾ ਨੀਚੇ ਵਾਲਾ ਹੈਗਾ ਇਹ ਜਾਰਜਟ ਤੇ ਹੀ ਵਰਕ ਹੋਇਆ ਹੋਇਆ। ਸੋ ਅਗਰ ਤੁਸੀਂ ਔਰਗੈਂਜ਼ਾ ਲਗਾ ਕੇ ਬਣਾਉਣਾ ਚਾਹੁੰਦੇ ਹੋ, ਔਰਗੈਂਜ਼ਾ ਵੀ ਲਗਾ ਸਕਦੇ ਹੋ। ਅਗਰ ਤੁਸੀਂ ਇਹ ਸੂਟ ਸੇਮ ਜਿਹੜਾ ਬਾਈ ਕਰਨਾ ਚਾਹੁੰਦੇ ਹੋ ਤਾਂ ਸੇਮ ਵੀ ਬਾਈ ਕਰ ਸਕਦੇ ਹੋ। ਔਰ ਆਪਾਂ ਨੈਕਸਟ ਤੁਹਾਡੇ ਨਾਲ ਦੋ ਸੂਟ ਹੋਰ ਤੁਹਾਨੂੰ ਐਡ ਔਨ ਕਰਾਉਣੇ ਆ, ਦਿਖਾਉਣੇ ਆ, ਕਿ ਤੁਸੀਂ ਆਪਣੇ ਜੋ ਵੀ ਆਰਡਰ ਬਣ ਰਹੇ ਹੈਗੇ ਆ ਜੀ ਸਾਰਿਆਂ ਦੇ, ਉਹਦੇ ਵਿੱਚ ਤੁਸੀਂ ਐਡ ਕਰਵਾ ਸਕਦੇ ਹੋ, ਕਿਉਂਕਿ ਸਾਰੇ ਕਹਿੰਦੇ ਆ ਕਿ ਥੋੜ੍ਹਾ ਸਟੱਫ ਆ ਜਿਹੜਾ ਤੁਸੀਂ ਕੁਛ ਅਲੱਗ ਬਣਾ, ਅਲੱਗ ਦਿਖਾਓ ਸਾਨੂੰ, ਕਿਉਂਕਿ ਸੇਮ ਸੇਮ ਸਟੱਫ ਤੁਸੀਂ ਦਿਖਾਉਂਦੇ ਹੋ, ਕਿਉਂਕਿ ਜੀ ਸੇਮ ਸਟੱਫ ਹੀ ਜ਼ਿਆਦਾ ਬਣਦੇ ਆ। ਕਰੇਬ ਹੈ, ਪਿਓਰ ਕਰੇਬ ਹੈ, ਜਾਰਜਟ ਹੈ, ਪਿਓਰ ਜਾਰਜਟ ਹੈ। ਔਰ ਕਾਟਨ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਵੀ ਸਟੱਫ, ਰੂਬੀ ਕਾਟਨ ਹੈ, ਕੈਮਰਿਕ ਕਾਟਨ ਹੈ, ਸਰਦੀ ਦੇ ਵਿੱਚ ਪਸ਼ਮੀਨਾ ਹੈਗਾ, ਆਰਗੈਨਿਕ ਕਾਟਨ ਹੈ। ਸੋ ਇਸ ਤਰ੍ਹਾਂ ਦੇ ਕੁਛ ਕੁ ਸਟੱਫ ਹੀ ਹੈ ਜਿਹੜੇ ਹਮੇਸ਼ਾ ਚੱਲਦੇ ਆ। ਇਸ ਤਰ੍ਹਾਂ ਇਹ ਜੂਟ ਆਇਆ ਸੀ ਜੀ, ਇਹ ਸ਼ਾਈਨ ਵਾਲਾ ਜੂਟ ਹੈਗਾ। ਸੋ ਇਹ ਵੀ ਸਾਰਿਆਂ ਨੇ ਬਹੁਤ ਪਸੰਦ ਕੀਤਾ ਸੀ। ਇਸ ਤਰ੍ਹਾਂ ਇਹਦੇ ਵਿੱਚ ਸ਼ਾਈਨ ਹੈ ਜੀ, ਆਲਰੇਡੀ ਥੋੜ੍ਹੀ ਸ਼ਾਈਨ ਹੈ। ਔਰ ਇੱਥੇ ਸਾਈਡ ਤੇ ਫਲਾਰ ਹੈਗਾ, ਇਸ ਤਰ੍ਹਾਂ ਇਹਦੇ ਤੇ ਫਲਾਰ ਹੈਗਾ। ਔਰ ਇਹ ਗਲੇ ਕੋਲੇ ਆਊਗਾ, ਗਲਾ ਤੁਹਾਡਾ ਇੱਥੇ ਬਣਨਾ ਹੈਗਾ ਜੀ, ਇਹ ਗਲੇ ਦੇ ਉੱਪਰ ਆਊਗਾ। ਇਹ ਥੋੜ੍ਹਾ ਅੰਗਰਖਾ ਸਟਾਈਲ ਦਾ ਜਿਹੜਾ ਵਰਕ ਹੋਇਆ ਹੋਇਆ। ਔਰ ਇਸ ਤਰ੍ਹਾਂ ਇਹ ਬਾਜੂ ਤੇ ਵਰਕ ਹੈ ਜੀ, ਇਹ ਵੀ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਜੀ। ਸੋ ਤੁਸੀਂ ਕਈ ਵਾਰ ਕੋਸਟ ਦੇ ਵਿੱਚ ਤੁਸੀਂ ਕਹਿ ਦਿੰਦੇ ਹੋ, ਸੋ ਇਹ ਵੀ ਜਦੋਂ ਤੁਹਾਡਾ ਵਰਕ ਵਧੀਆ ਹੋਊਗਾ ਤਾਂ ਆਪਣੇ ਆਪ ਕੋਸਟ ਹੈ ਜਿਹੜੀ ਉੱਪਰ ਚਲੀ ਜਾਂਦੀ ਹੈ। ਸੋ ਇਹ ਜਿਹੜਾ ਹੈਗਾ ਜੀ, ਇਹ ਹੈਗਾ 3800 ਦਾ ਓਨਲੀ ਸੂਟ ਹੈ। ਦੁਪੱਟਾ ਲਗਾਉਂਗੇ ਤੁਸੀਂ ਉਹ ਡਿਫਰੈਂਟ ਹੋਊਗਾ। ਸੋ ਇਹ ਤੁਸੀਂ ਦੋ ਸੂਟ ਹੈਗੇ ਆਪਣੇ ਕੋਲੇ ਰੈਡੀ, ਆਪਣੇ ਆਰਡਰ ਦੇ ਵਿੱਚ ਕਰਵਾ ਸਕਦੇ ਹੋ, ਜਿਨ੍ਹਾਂ ਨੇ ਵੀ ਆਪਾਂ ਨੂੰ ਪੁੱਛਿਆ ਹੈਗਾ ਕਿ ਤੁਸੀਂ ਸਾਨੂੰ ਇਸ ਤਰ੍ਹਾਂ ਦੇ ਸੂਟ ਦਿਖਾਓ। ਸੋ ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਲਈ ਵੀ ਪਾ ਸਕੋ, ਕਿਉਂਕਿ ਅਗਰ ਤੁਸੀਂ ਇਹਨੂੰ ਲਾਈਨਿੰਗ ਲਈ ਬਣਾਓਗੇ ਤਾਂ ਇਹ ਤੁਹਾਡਾ ਵਿੰਟਰ ਦੇ ਵਿੱਚ ਵੀ ਵੀਅਰ ਹੁੰਦਾ ਹੈਗਾ। ਉਹ ਸ਼ਾਈਨ ਵਾਲਾ ਸਟੱਫ ਸੀ, ਇਹ ਸਿੰਪਲ ਜੂਟ ਹੈ ਜੀ। ਸੋ ਸੇਮ ਜਿਹੜਾ ਵਰਕ ਹੈ ਇਸੇ ਤਰ੍ਹਾਂ ਉੱਪਰ ਤੱਕ ਇਹਦੇ, ਇਹ ਵੀ ਅੰਗਰਖਾ ਸਟਾਈਲ ਹੈ। ਇਸ ਤਰ੍ਹਾਂ ਇੱਥੇ ਤੁਸੀਂ ਗਲਾ ਇਹਦਾ ਬਣਾ ਸਕਦੇ ਹੋ, ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਬਣ ਜਾਏਗਾ ਜੀ। ਔਰ ਤੁਸੀਂ ਜਿਹੜਾ ਇਸ ਤਰ੍ਹਾਂ ਕਲਰ ਦੀ ਲੇਸ ਆ ਜਿਹੜੀ ਬਾਟਮ ਦੇ ਵਿੱਚ ਕਰਵਾ ਕੇ ਇਹਨੂੰ ਥੋੜ੍ਹਾ ਜਿਹਾ ਡਿਫਰੈਂਟ ਬਣਾ ਸਕਦੇ ਹੋ, ਇਹਨਾਂ ਦੇ ਨਾਲ ਡਾਰਕ ਦੁਪੱਟਾ ਕਰ ਸਕਦੇ ਹੋ। ਸੋ ਇਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਰ ਸਕਦੇ ਹੋ। 3800 ਦਾ ਓਨਲੀ ਸੂਟ ਹੈ ਜੀ ਵਿਦਆਊਟ ਦੁਪੱਟਾ, ਕਿਉਂਕਿ ਇਹ ਜਿਹੜਾ ਸਟੱਫ ਹੈਗਾ ਕਾਫੀ ਕੋਸਟਲੀ ਹੈ, 1500 ਸੌਰੀ, ਇਸ ਤਰ੍ਹਾਂ ਦਾ ਇਹ ਸਟੱਫ ਹੋਊਗਾ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਜਿਹੜੀ ਨਵੇਂ ਨਵੇਂ ਡਿਜ਼ਾਈਨ ਆ ਜਿਹੜੇ ਰੋਜ਼ ਸ਼ੇਅਰ ਕਰਦੇ ਹਾਂ। ਸੋ ਬਹੁਤ ਸਾਰਾ ਪਿਆਰ ਦੇ ਰਹੇ ਹੋ, ਇਹਦੇ ਲਈ ਬਹੁਤ ਬਹੁਤ thank you ਜੀ। ਆਪਾਂ ਲਾਸਟ ਵੀਡੀਓ ਪਾਈਆਂ ਸੀ, ਸਟਾਕ ਕਲੀਅਰੈਂਸ ਰਿਹਾ ਆਪਣੀ ਉਹ ਵੀਡੀਓਜ਼, ਔਰ ਅਗਰ ਸਾਡੇ ਕੋਲੇ ਅਸੀਂ ਕੋਸ਼ਿਸ਼ ਕਰਾਂਗੇ ਜੋ ਵੀ ਸਟੱਫ ਹੈਗਾ ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਸੋ ਇਸੇ ਤਰ੍ਹਾਂ ਦੀ ਜੀ ਡਿਜ਼ਾਈਨਿੰਗ ਲਈ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.